आंदोलन को रोकने के लिए या उसको पीछे करने के लिए, तो उसमें क्या कुछ?
हाँ जी, हमने ही वो PIL डाली हुई है। वो PIL इसलिए है कि किसानों ने जो ये सरकार ने सारे रास्ते बंद कर रखे हैं, इनको बैरिकेड्स को हटाया जाए और किसानों को अपना प्रोटेस्ट करने का राइट एक्सरसाइज करने दिया जाए। उसमें आज क्या हुआ, आज AG Haryana himself आज पर्सनली अपीयर हुए। उन्होंने एक मेंशनिंग की कि किसानों को रोका जाए कि ये आगे ना जाएं दिल्ली, जो कि उनके मौलिक अधिकार फंडामेंटल राइट 19(1) A B D की वायलेशन है। और जज साहब ने उनकी मेंशनिंग एक्सेप्ट नहीं करी और सुनवाई से इनकार कर दिया।
ਉਹਦੇ 'ਚ ਜਿਹੜਾ ਕੱਲ ਆਰਡਰ ਆ ਗਿਆ, ਜਿਹੜਾ ਕੱਲ ਉਹਨਾਂ ਨੇ ਕਿਹਾ ਸੀ ਟਰੈਕਟਰ
ਕੱਲ ਜਿਹੜੀ ਉਹ ਟਰੈਕਟਰ ਟਰਾਲੀ ਵਾਲੀ ਗੱਲ ਸੀਗੀ, ਉਹ ਜਸਟ ਇੱਕ ਓਬਿਟਰ ਡਿਕਟਮ ਸੀਗੀ, ਓਰਲ ਆਬਜ਼ਰਵੇਸ਼ਨ ਸੀਗੀ। ਉਹਨਾਂ ਦਾ ਕੋਈ ਓਬਿਟਰ ਡਿਕਟਮ ਹੁੰਦੀ ਹੈ ਜਿਹੜੀ, it is not binding on any authority. ਤੇ ਇਹ ਮੇਰੇ ਕੋਲ ਅੱਜ ਮੇਰੇ ਹੱਥ 'ਚ ਆਰਡਰ ਹੈ ਤੇ ਇਸ 'ਚ ਕਿਤੇ ਵੀ ਉਹ ਮੈਂਸ਼ਨ ਨਹੀਂ ਹੈਗਾ ਵੀ ਉਹ ਆਪਣੇ ਟਰੈਕਟਰ ਟਰੋਲੀ ਨਹੀਂ ਲਿਜਾ ਸਕਦੇ। ਉਹ ਉਹਨਾਂ ਦਾ, ਸੋ ਇਹ ਆਰਡਰ ਕਿਸੇ ਵੀ ਕਿਸਾਨ ਨੂੰ ਬਾਈਂਡ ਨਹੀਂ ਕਰਦਾ ਵੀ ਇਹ ਟਰੈਕਟਰ ਟਰੋਲੀ ਨਹੀਂ ਲਿਜਾ ਸਕਦੇ ਤੇ ਉਹਨਾਂ ਦਾ ਫੰਡਾਮੈਂਟਲ ਰਾਈਟ ਉਹ ਆਪਣਾ ਐਕਸਰਸਾਈਜ਼ ਕਰ ਆਰਡਰ ਸਿਰਫ ਰਿਪਲਾਈ ਫਾਈਲ ਕਰਨ ਤੱਕ ਦਾ।
ਆਰਡਰ ਸਿਰਫ ਰਿਪਲਾਈ ਫਾਈਲ ਕਰਨੀ।
ਕੋਰਟ ਨੇ ਇਹ ਵੀ ਕਮੈਂਟ ਕੀਤਾ ਕਿ ਅੱਜ ਕੀ ਪੋਲਿਟਿਕਸ ਹੋ ਰਹੀ ਹੈ ਇਸ ਪੂਰੇ ਮਾਮਲੇ 'ਚ।
ਸਰਕਾਰ ਕਰ ਰਹੀ ਹੈ।
ਪੋਲਿਟਿਕਸ ਤਾਂ ਦੇਖੋ ਜੀ ਸਰਕਾਰ ਕਰ ਰਹੀ ਹੈ। It is between the state that they are stopping someone who is putting a very genuine demand, that is for minimum support price and exercising a democratic right, fundamental right. It has been held in by the Honorable Supreme Court in number of judgments that right to protest is a basic feature. ਅਸੀਂ ਤੇ ਉਹੀ ਅਸੀਂ ਫੰਡਾਮੈਂਟਲ ਰਾਈਟ ਕਿਸਾਨਾਂ ਦਾ ਪ੍ਰੋਟੈਕਟ ਕਰਨ ਨੂੰ ਅਸੀਂ ਇਹ PIL ਪਾਈ ਆ ਤੇ ਅੱਜ ਕਿਸਾਨਾਂ ਨਾਲ ਖੜੇ ਆ, ਕੱਲ ਵੀ ਖੜੇ ਰਵਾਂਗੇ ਤੇ ਉਹਨਾਂ ਦਾ ਡਟ ਕੇ ਉਹਨਾਂ ਦਾ ਪੱਖ ਰੱਖਾਂਗੇ। ਚਾਹੇ ਅੱਜ ਇਹ ਮੈਂਸ਼ਨਿੰਗ ਉਰੇ ਡਿਕਲਾਈਨ ਹੋਈ ਆ, ਇਹ ਪੂਰੇ ਅਸਾਰ ਨੇ ਇਹ ਸੁਪਰੀਮ ਕੋਰਟ ਵੀ ਜਾਵਾਂਗੇ ਅਸੀਂ, ਸੁਪਰੀਮ ਕੋਰਟ ਵੀ ਇੱਥੇ ਜਾ ਕੇ ਇਹ ਵਿਰੋਧ ਕਰਾਂਗੇ ਇਸ ਗੱਲ ਦਾ ਤੇ ਕਿਸਾਨਾਂ ਨੂੰ ਆਪਣਾ ਰਾਈਟ ਟੂ ਪ੍ਰੋਟੈਸਟ ਉਹਦਾ ਹੱਕ ਲੈ ਕੇ ਆਵਾਂਗੇ।